ਉਧਰ ਹੀ।
ਲਓ ਵੀ ਤੁਹਾਨੂੰ ਤੋਰ ਕੇ ਵਿਖਾਉਣੇ ਆ। ਬਹੁਤ ਸੋਹਣਾ ਦੋਸਤੋ ਹਵਾਨਾ ਵੇਖ ਸਕਦੇ ਆ, ਮਗਰੋਂ ਵੀ ਦੋਸਤੋ ਗੈਪ ਵੇਖ ਸਕਦੇ ਆ ਥਣਾਂ ਦੇ ਵਿੱਚ ਬਹੁਤ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਸ਼ਹਿਰ ਫਰੀਦਕੋਟ ਤੋਂ ਕਵਰ ਕਰ ਰਹੇ ਹਾਂ ਦੋਸਤੋ, ਬਾਈ ਪ੍ਰਦੀਪ ਦੇ ਘਰੋਂ। ਤਿੰਨ ਨਗ ਆ ਦੋਸਤੋ ਤੇ ਇੱਕ ਦੋਸਤੋ ਸੂਈ ਸਵਾਈ ਗਾਂ ਤੇ ਦੋ ਦੋਸਤੋ ਗੱਭਣਾਂ ਹੈਗੀਆਂ, ਇੱਕ ਮੱਝ ਤੇ ਇੱਕ ਦੋਸਤੋ ਪਹਿਲਾ ਸੂਆ ਵੈੜ ਹੈਗੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵੀਰੇ।
ਠੀਕ ਆ ਬਾਈ ਪ੍ਰਦੀਪ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦੀ।
ਸੱਤਰ ਜ਼ੀਰੋ ਪਚਾਨਵੇਂ ਚੌਂਤੀ ਸੱਤ ਪੈਂਹਠ।
ਠੀਕ ਆ। ਠੀਕ ਆ, ਇੱਕ ਵਾਰੀ ਆਪਣਾ ਐਡਰੈਸ ਵੀ ਸਮਝਾ ਦੇ ਘਰ ਦਾ।
ਬਸ ਬਾਈ ਆਹ ਬਾਈਪਾਸ ਆ ਵੀਰੇ ਨਾਲ ਕੋਟ ਨੂੰ ਜਾਂਦਾ ਜਿਹੜਾ,
ਠੀਕ ਆ। ਕੋਟ ਤੋਂ ਫਰੀਦਕੋਟ ਵਾਲਾ ਨਹਿਰਾਂ ਕੋਲੇ ਜਿਹੜਾ, ਠੀਕ ਠੀਕ ਹੈ, ਚਹਿਲ ਰੋਡ, ਚਹਿਲ ਰੋਡ।
ਨਹਿਰਾਂ ਕੋਲੇ ਜਿਹੜਾ ਆਹ ਸਰਸਲ ਦਾ ਡੇਰਾ ਬਾਈ ਨਾਲ ਹੀ ਸੰਧੂ ਪੈਲਸ ਤੋਂ ਥੋੜਾ ਹੈਗਾ। ਹਾਂ, ਜੈ ਰੋਡ।
ਠੀਕ ਆ। ਕਿੰਨੇ ਨਗ ਆ ਬਾਈ?
ਅੱਜ ਤਿੰਨ ਆ ਵੀਰੇ।
ਤਿੰਨ ਨਗ ਆ।
ਹਾਂਜੀ,
ਠੀਕ ਆ। ਜੇ ਬਾਈ ਪਹਿਲੇ ਨੰਬਰ ਤੇ ਐਚ ਐਫ ਕ੍ਰਾਸ ਵੈੜ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਇਹ?
ਇਹ ਦੂਜਾ ਸੂਆ ਸੂਈ ਵੀ ਆ ਵੀਰੇ ਤੇ ਅੱਜ ਤੀਜਾ ਦਿਨ ਆ ਵੀਰੇ।
ਠੀਕ ਆ।
ਆ ਬੱਚਾ ਖੜਾ ਨਾੜੂਆ ਨਾਲ ਆ।
ਠੀਕ ਠੀਕ ਆ, ਨਾੜੂਆ ਨਾਲ ਆ। ਠੀਕ ਹੈ, ਤੀਜਾ ਦਿਨ ਹੋ ਗਿਆ। ਤੇ ਬੌਲਾ ਬਾਈ ਕਿੰਨਾ ਕਾ ਇਸ ਵਕਤ?
ਹਾਂ, ਵੀਹ ਕਿਲੋ ਤੋਂ ਬਾਈ ਪਲੱਸ ਹੋਊਗਾ, ਮਤਲਬ ਇਹ ਲੀਟਰ ਮਾਰਨੇ ਹੁੰਦਾ ਬਾਈ ਤੇਈ ਵੱਜਣਗੇ ਵੀਰੇ, ਤੇ ਕੰਡੇ ਵਾਲਾ ਵੀਹ ਕਿਲੋ ਤੋਂ ਪਲੱਸ ਹੋਊਗਾ ਦੁੱਧ।
ਠੀਕ ਆ, ਵੀਹ ਕਿਲੋ ਚਵਾ ਦਿਆਂਗੇ।
ਹਾਂ, ਬੌਲੇ ਹੋਊ, ਬੌਲੇ ਤੋਂ ਬੌਲਾ ਲਾ ਲਓ, ਦੁੱਧ ਲਾ ਲਓ। ਹੁਣ ਤਾਂ ਤੀਜਾ ਦਿਨ ਹੋ ਗਿਆ ਅੱਜ।
ਠੀਕ ਆ, ਬੌਲੇ 'ਚ ਹੀ ਗਿਣਿਆ ਜਾਊ ਹਜੇ ਤਾਂ।
ਹੂੰ ਬੌਲੇ 'ਚ ਗਿਣਿਆ ਜਾਊਗਾ
ਹੂੰ, ਤੇ ਵੀਹ ਕਿਲੋ ਚਵਾ ਦਿਆਂਗੇ ਆਪਾਂ।
ਬਾਈ, ਤੋਲ ਕੇ ਲੈ ਜੇ।
ਠੀਕ,
ਕਈ ਵਾਰੇ ਕਹਿੰਦੇ ਹੁੰਦੇ ਆ ਵੀ ਗੱਭਣ ਦਾ ਤਾਂ ਚਲੋ ਦੱਸਿਆ ਜਾਣਾ ਵੀ ਇੰਨਾ ਹੋਊਗਾ, ਤੇ ਮਤਲਬ ਕਿ ਹੁਣ ਜਿਹੜੀ ਸੂਈ ਸਵਾਈ ਹੈ ਤਾਂ ਵੀਰੇ ਸਾਹਮਣੇ ਆ ਜਾਣੀ ਆ।
ਹਾਂ, ਹੂੰ, ਇਹ 'ਚ ਤਾਂ ਕੋਈ ਓਹਲਾ ਰਹਿ ਹੀ ਨਹੀਂ ਜਾਣਾ।
ਹਾਂ, ਉਹ ਨਹੀਂ ਰਹਿ ਜਾਣਾ। ਭਾਵੇਂ ਆਪਦੀ ਤਸੱਲੀ ਕਰੇ ਅਗਲਾ, ਇੱਕ ਡੰਗ ਚੋਲੇ, ਦੋ ਚੋਲੇ, ਚਾਰ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ ਆ।
ਠੀਕ ਆ। ਠੀਕ ਠੀਕ ਆ ਬਾਈ।
ਹੂੰ ਦੂਜਾ ਸੂਆ ਸੂਈ ਵੀ ਵੀਰੇ।
ਤੇ ਸੂਆ ਕਿੰਨਵਾਂ ਸੂਈ ਆ ਬਾਈ? ਦੂਜਾ ਸੂਆ ਸੂਈ ਆ।
ਹੂੰ
ਠੀਕ ਆ। ਲਓ ਬਈ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਵੇਖ ਸਕਦੇ ਆ, ਵੇਲ ਚੰਗੀ ਆ। ਕ੍ਰਾਸ ਹਾਂਗਾ ਦੋਸਤੋ ਥੋੜਾ ਜਿਹਾ, ਕਿਉਂਕਿ ਗਰਮੀ ਵੀ ਘੱਟ ਮਨਾਊ ਤੇ ਦੁੱਧ ਵੀ ਸੋਹਣਾ ਪਿਆ ਜੂਗੀ। ਤੇ ਦੋਸਤੋ ਕਰਮ ਵਾਲੀ ਨੂੰ ਥਣ ਵੀ ਬਹੁਤ ਸੋਹਣਾ ਲੱਗਿਆ, ਨੇੜੇ ਹੋ ਕੇ ਤੁਹਾਨੂੰ ਵਿਖਾਉਣੇ ਆ, ਵੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਦੋਸਤੋ। ਵੀਹ ਲੀਟਰ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ, ਭਾਵੇਂ ਦੋ ਟਾਈਮ ਚੋ, ਤਿੰਨ ਟਾਈਮ ਚੋ। ਥਣ ਵੀ ਦੋਸਤੋ ਕਰਮ ਵਾਲੀ ਨੂੰ ਸੋਹਣਾ ਲੱਗਿਆ, ਮੁੱਠੀ ਚਵਾਈ ਵਾਲਾ, ਤੇ ਗੈਪ ਵੀ ਦੋਸਤੋ ਬਹੁਤ ਚੰਗਾ। ਤੇ ਬੌਲੇ ਦੇ ਵਿੱਚ ਹੀ ਆ ਦੋਸਤੋ, ਜਿਵੇਂ ਜਿਵੇਂ ਦੋਸਤੋ ਬੌਲੇ ਚੋਂ ਬਾਹਰ ਆਉਣਾ ਇਹਨੇ ਗਾਂ ਨੇ ਨਾ, ਅਨੁਮਾਨ ਆ ਵੀ ਦੁੱਧ ਇਹਨੇ ਹੋਰ ਵਧਣਾ ਦੋਸਤੋ ਇਹ।
ਅਠਾਈ ਤੋਂ ਤੀਹ ਕਿਲੋ ਦੁੱਧ ਪਾ ਦੂਗੀ ਵੀਰੇ, ਤੇ ਬਾਕੀ ਜੇ ਆਪਣੇ ਉਹ ਜਾਂ ਆਪਣੇ ਨਾਲ ਫੁੱਕਾ ਫੁੱਕਾ ਗੱਲ ਕਰ ਲਿਓ, ਉਹ ਜਾਂ ਰੇਟ ਕਰ ਲਾਂਗੇ ਤੇ ਅਠਾਈ ਤੀਹ ਵਿੱਚ ਪਾ ਦਾਂਗੇ ਬਾਈ।
ਹਾਂ ਠੀਕ ਹੈ, ਚਵਾ ਕੇ ਵੀ ਦੇ ਦਿਆਂਗੇ।
ਹਾਂ, ਵੀ ਜਿਹੜਾ ਹੁਣ ਆਪਾਂ ਨੂੰ ਪਤਾ ਵੀ ਦੂਜੇ ਤੀਜੇ ਦਿਨ ਹੀ ਇੰਨਾ ਦੁੱਧ ਵੀਹ ਕਿਲੋ ਤਾਂ ਦਈ ਜਾਂਦੀ ਆ, ਤੇ ਉਹ ਤਾਂ ਗਾਂ ਦੁੱਧ ਵਾਲੀ ਹੈਗੀ ਹੈਗੀ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅਠਾਈ ਕਿਲੋ ਬਈ ਆਪਾਂ ਕਿੰਨੇ ਦਿਨਾਂ ਚ ਚਵਾ ਦਿਆਂਗੇ?
ਦਸਾਂ ਬਾਰਾਂ ਦਿਨਾਂ ਦੇ ਵਿੱਚ ਚਵਾ ਦਾਂਗੇ ਬਾਈ, ਉਹ ਜਿਹਾ ਸੌਦਾ ਉਹ ਨਾ ਕਰ ਲਾਂਗੇ ਬਾਈ।
ਦਸਾਂ ਬਾਰਾਂ ਦਿਨ। ਲਓ ਬਈ, ਬਾਈਆਂ ਦਾ ਰੇਟ ਉਹ ਜਿਹਾ ਹੋ ਜਾਊਗਾ, ਜਿਹੜਾ ਵੀਰ ਦੋਸਤੋ ਅਠਾਈ ਕਿਲੋ ਦੁੱਧ ਚਵਾ ਕੇ ਜਾਂਦਾ ਨਾ, ਰੇਟ ਉਹ ਜਿਹਾ ਹੋ ਜੂ। ਜਿਹੜਾ ਅੱਜ ਦਾ ਰੇਟ ਹੋਊ ਉਹ ਵੀ ਤੁਹਾਨੂੰ ਪੁੱਛ ਦਿਆਂਗੇ, ਕਿਉਂਕਿ ਹਾਈ ਤੀਜਾ ਦਿਨ ਹੀ ਹੋਇਆ। ਵੇਖ ਸਕਦੇ ਬਿਲਕੁਲ ਸਾਫ ਸੁਥਰੀ ਆ ਦੋਸਤੋ, ਕਰਮਾਂ ਵਾਲੀ, ਥਣ ਬਹੁਤ ਸੋਹਣਾ ਲੱਗਿਆ, ਵੇਖ ਸਕਦੇ ਆ। ਹਵਾਨਾ ਵੀ ਦੋਸਤੋ ਬਹੁਤ ਸੋਹਣਾ, ਫਿਕਸ ਜਿਹਾ ਹੀ ਹਵਾਨਾ ਤੇ ਕੱਦ ਕਾਠ ਸੋਹਣਾ, ਵੇਲ ਲੈਂਥ ਚੰਗੀ ਆ ਦੋਸਤੋ। ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਪ੍ਰਦੀਪ, ਖੋਲ ਲਈ ਇਹਨੂੰ, ਤੋੜ ਕੇ ਵਿਖਾ ਦਈਏ।
ਉਧਰ ਹੀ
ਲਓ ਵੀ ਤੁਹਾਨੂੰ ਤੋੜ ਕੇ ਵਿਖਾਉਣੇ ਆ। ਬਹੁਤ ਸੋਹਣਾ ਦੋਸਤੋ ਹਵਾਨਾ ਵੇਖ ਸਕਦੇ ਆ। ਮਗਰੋਂ ਵੀ ਦੋਸਤੋ ਗੈਪ ਵੇਖ ਸਕਦੇ ਆ ਥਣਾਂ ਦੇ ਵਿੱਚ, ਬਹੁਤ ਸੋਹਣਾ ਗੈਪ ਆ ਦੋਸਤੋ। ਅਨੁਮਾਨ ਆ ਦੋਸਤੋ ਕਿ ਬਾਈ ਦੀ ਗੱਲ ਸਹੀ ਆ, ਅਠਾਈ ਤੀਹ ਲੀਟਰ ਦੇ ਨੇੜੇ ਇਹਨੇ ਦੁੱਧ ਪਾ ਜਾਣਾ, ਕਿਉਂਕਿ ਜਿਹੜੇ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਆ, ਥਣ ਵੀ ਸੋਹਣਾ, ਹਵਾਨਾ ਵੀ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤੇ ਤੀਜਾ ਦਿਨ ਹੀ ਆ ਦੋਸਤੋ, ਵੇਲ ਲੈਂਥ ਚੰਗੀ ਆ ਕਿ ਗਰਮੀ ਵੀ ਦੋਸਤੋ ਘੱਟ ਮਨਾਊਗੀ। ਕਹਿ ਇਹ ਕਹਿ ਸਕਦੇ ਆ ਵੀ ਦੋਸਤੋ ਗਰਮੀਆਂ ਦਾ ਤੋਹਫਾ ਹੀ ਆ। ਤੇ ਬੱਚਾ ਤੁਹਾਨੂੰ ਵਿਖਾ ਦਿੰਦੇ ਆ, ਨਾੜੂਆ ਬਿਲਕੁਲ ਨਾਲ ਆ ਦੋਸਤੋ, ਕੱਚਾ ਨਾੜੂਆ ਦੇਖ ਸਕਦੇ ਆ। ਬਾਈ ਪ੍ਰਦੀਪ, ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇੱਕ ਦਸ ਦੀ ਦੇ ਦਾਂਗੇ ਵੀਰੇ ਯਾਰ।
ਇੱਕ ਦਸ ਦੀ ਦੇ ਦਿਆਂਗੇ। ਠੀਕ ਆ। ਲਓ ਵੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਇਹਦਾ ਰੇਟ ਆ। ਮੌਕੇ ਤੇ ਥੋੜਾ ਬਹੁਤਾ ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਦੋਸਤੋ ਹੋ ਜਾਣਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤੁਸੀਂ ਆਪਦਾ ਇੱਥੇ ਵੀਹ ਲੀਟਰ ਦੁੱਧ ਚੋ ਕੇ ਜਾ ਸਕਦੇ ਆ, ਕਿਉਂਕਿ ਸੂਈ ਸਵਾਈ ਆ। ਇਸ ਤੋਂ ਅੱਗੇ ਦੋਸਤੋ ਬਹੁਤ ਸੋਹਣੀ ਬਾਈ ਕੋਲੇ ਵਹਿੜ ਆ, ਪਹਿਲਾ ਸੂਆ ਗੱਭਣ, ਦੇਖ ਸਕਦੇ ਆ। ਫੇਸ ਬਿਊਟੀ ਬਹੁਤ ਸੋਹਣੀ ਹੈ ਦੋਸਤੋ। ਬਾਈ ਪ੍ਰਦੀਪ, ਇਹ ਪਹਿਲਾ ਸੂਆ ਹੀ ਸੂੰਦੀ ਆ?
ਪਹਿਲਾ ਸੂਆ ਸੂਣੀ ਆ ਵੀਰੇ ਤੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਵੀਰੇ ਇਹਦੇ।
ਠੀਕ ਆ। ਗਿਆਰਾਂ ਤਰੀਕ ਨੂੰ ਦਿਨ ਪੂਰੇ ਆ, ਜਾਣੀ ਕਿ ਹਜੇ ਅੱਜ ਇੱਕੀ ਤਰੀਕ ਹੋ ਗਈ,
ਹਾਂ, ਤੇ ਗਾਂ ਨੌ ਦਸ ਸਤਾਰਾਂ ਅਠਾਰਾਂ ਦਿਨ ਲੈਂਦੀ ਵੀਰੇ ਅਜੇ।
ਸਤਾਰਾਂ ਅਠਾਰਾਂ ਦਿਨ ਲੈਂਦੀ ਆ।
ਹਾਂਜੀ,
ਠੀਕ ਆ। ਤੇ ਫਿਰ ਇਹ ਇਸ ਤੱਕ ਨਾ ਬਾਈ ਥੱਲੋਂ ਬਹੁਤ ਸੋਹਣੀ ਬਣੂਗੀ, ਤਿਆਰ ਹੋਊਗੀ, ਕਿਉਂਕਿ ਹੁਣ ਵੀ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ।
ਬਹੁਤ ਚੰਗੀ ਬਣੂਗੀ ਵੀਰੇ। ਫਿਟਨੈਸ ਵਾਲਾ ਲੇਵਾ ਹੈ ਤਾਂ ਤੌਂਕਾ ਤੌਂਕਾ ਗੂੰਦ ਹੀ ਆਉਂਦੀ, ਜਮਾਂ ਸੁੱਕੀ ਬੂੰਦ ਬਈ, ਕਿਸੇ ਚ ਆਉਂਦਾ ਕਿਸੇ ਚ ਨਹੀਂ ਅਜੇ।
ਠੀਕ ਠੀਕ ਆ। ਲਓ ਬਈ, ਪਹਿਲਾ ਸੂਆ ਸੂਣੀ ਤੇ ਦੰਦੋਂ ਕਿਵੇਂ ਆ ਬਾਈ?
ਦੰਦੋ ਵੀਰੇ ਥੋੜੇ ਪਟਾਉਣ ਚ ਨਾ ਰਾਜੀ ਕਰਕੇ ਪਟਾਈ, ਜਾਂ ਤਾਂ ਵੀਰੇ ਖੀਰੀ ਆ ਜਾਂ ਦੋਂਦ ਦੇ ਦੰਦ ਚੱਕਦੀ ਆ, ਵੀ ਇਹ ਚੌਗੀ ਛਿੱਗੀ ਨਹੀਂ ਹੁੰਦੀਗੀ, ਜਮਾਂ ਲਵੀ ਵੱਛੀ ਆ।
ਠੀਕ ਆ ਠੀਕ ਆ। ਲਓ ਬਈ, ਤੁਹਾਨੂੰ ਉਮਰ ਤੋਂ ਤੱਕ ਹੋ ਜਾਣਾ ਜੋ ਮੂੰਹ ਵਿਖਾਵਾਂਗੇ ਨਾ। ਬਹੁਤ ਸੋਹਣੀ ਫੇਸ ਬਿਊਟੀ ਹੈ ਦੋਸਤੋ, ਵੇਖ ਸਕਦੇ ਆ। ਪੂਰੀ ਜਾਤ ਕੁਆਲਿਟੀ ਵਾਲੀ ਵਹਿੜ ਆ ਦੋਸਤੋ, ਵੇਖ ਸਕਦੇ ਆ। ਅਨੁਮਾਨ ਆ ਵੀ ਬਾਈਆਂ ਦਾ ਜਾਂ ਤਾਂ ਖੀਰੀ ਹੋ ਸਕਦੀ ਆ, ਕਿਉਂਕਿ ਜਾਨ ਵਾਲੀ ਵਹਿੜ ਆ, ਦੰਦ ਆਪਾਂ ਵੇਖੇ ਨਹੀਂ, ਤੇ ਥੋੜਾ ਚੌੜ ਪੈ ਜਾਂਦੀ ਆ। ਵੇਖ ਸਕਦੇ ਆ, ਬਹੁਤ ਸੋਹਣੀ ਫੇਸ ਬਿਊਟੀ ਆ ਦੋਸਤੋ। ਬਾਕੀ ਦੋਸਤੋ ਹਜੇ ਕੱਚੀ ਜੇ ਗੱਲ ਕਰ ਲਈਏ ਨਾ, ਬਾਈਆਂ ਦਾ ਵੀਹਾਂ ਦਿਨਾਂ ਵਾਂਗੂ ਕੱਚੀ ਆ, ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਨਾ ਇਹਨੇ। ਹੁਣ ਵੀ ਦੋਸਤੋ ਪੂਰਾ ਫੈਕਸ ਜਿਹਾ ਹੀ ਆ, ਸੋਹਣਾ ਹਵਾਨਾ। ਜੇ ਗੱਲ ਕਰੀਏ ਨਾ, ਗੈਬ ਗੂ ਸੋਹਣਾ ਦੋਸਤੋ, ਚੰਗੀ ਫੇਸ ਬਿਊਟੀ ਆ ਦੋਸਤੋ, ਬਿਲਕੁਲ ਨਿੱਕਾ ਕੰਨ ਆ, ਬੋਦੀ ਵਾਲੀ ਵੈੜ ਵੇਖ ਸਕਦੇ ਆ।
ਅਨੁਮਾਨ ਆ ਤੁਹਾਡੇ ਜ਼ਰੂਰ ਪਸੰਦ ਆਊਗੀ, ਸੋਹਣਾ ਕੱਦ ਕਾਠ ਆ। ਤੇ ਬਾਈ ਪ੍ਰਦੀਪ, ਇਹਨੂੰ ਵੀ ਖੋਲ ਲਈ, ਤੋੜ ਕੇ ਵਿਖਾ ਦਈਏ। ਤੇ ਪਹਿਲੇ ਸੂਏ ਬਾਈ ਇਹ ਕਿੰਨਾ ਕੁ ਦੁੱਧ ਪਾ ਦੂਗੀ ਅਨੁਮਾਨ? ਕੋਈ ਮਾਲਕਾਂ ਨੇ ਦੱਸਿਆ ਹੀ ਹੋਣਾ ਮਦਰ ਰਿਕਾਰਡ ਵਗੈਰਾ।
ਪਹਿਲੇ ਤਾਂ ਵੀਰੇ ਜੇ ਤਾਂ ਆਪਾਂ ਹੋਇਆ ਚੋ ਚੋਇਆ ਹੋਇਆ ਹੋਵੇ ਜਾਂ ਅਗਲੇ ਨੇ ਦੱਸਿਆ ਹੋਵੇ, ਜਿਹਨੇ ਵੇਚਣੀ ਉਹ ਦਸ ਕਿਲੋ ਵੱਧ ਹੀ ਦੱਸੂਗਾ ਵੀਰੇ।
ਹੂੰ ਠੀਕ ਆ। ਕੋਈ ਮਦਰ ਰਿਕਾਰਡ ਦਾ ਮਾਲਕਾਂ ਨੇ ਦੱਸਿਆ ਨਹੀਂ?
ਤੇ ਪਰ ਹਾਂ ਦੱਸਿਆ ਆਪਾਂ ਨੂੰ, ਸੀਮਨ ਵੀ ਦੱਸਿਆ ਹੋਵੇ ਵੀਰੇ, ਆਪ ਮੈਜਿਕ ਦੀ ਅੱਗਾ ਡਬਲਯੂ ਡਬਲਯੂ ਐਸ ਲੱਗਿਆ ਬਾਈ।
ਠੀਕ ਠੀਕ ਆ, ਆਪ ਮੈਜਿਕ ਬੁੱਲਦੀ ਆ।
ਹਾਂ ਹਾਂਜੀ।
ਲਓ ਲੈ ਬਈ, ਇਹ ਤੋੜ ਕੇ ਵਿਖਾ ਦੀ ਬਈ ਪ੍ਰਦੀਪ। ਕੱਦ ਕਾਠ
ਇਹ ਥੋੜਾ ਜਿਹਾ ਬਾਈ ਨਾ ਹਜੇ ਖੀਰੀ ਜਾਂ ਦੰਦੋਂ ਕਰਕੇ ਨਾ ਭੱਜਦੀ ਆ, ਲਾਵਾ ਬੱਚਾ ਕਰਕੇ।
ਠੀਕ ਹੈ, ਚੌੜ ਪੈ ਜਾਂਦੀ ਹੈ।
ਇਹ ਇੱਕ ਤਲਿਆਰੇ ਦੀ ਔਲ ਕਰਦੀ ਹੈ ਬਾਈ।
ਠੀਕ ਆ। ਲਓ ਬਈ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਫਿਕਸ ਜਾਈ ਬਾਈਆਂ ਦਾ, ਚੌੜ ਪੈ ਜਾਂਦੀ ਇਹ ਤੁਰਨ ਦੇ ਵਿੱਚ ਥੋੜੀ ਕਾਹਲ ਕਰਦੀ ਆ, ਕਿਉਂਕਿ ਭਾਈ ਕਈ ਪਸ਼ੂਆਂ ਦੀ ਆਦਤ ਹੁੰਦੀ ਆ, ਉਹ ਹੌਲੀ ਨਹੀਂ ਤੁਰਦੇ। ਦੇਖ ਸਕਦੇ ਆ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਇੱਥੇ ਆ ਕੇ ਆਪਦੀ ਤਸੱਲੀ ਕਰ ਲਵੇ। ਕਈ ਵਾਰੀ ਪਸ਼ੂ ਧਲਿਆਰੇ ਦੀ ਵੀ ਔਲ ਕਰਦਾ। ਸੋਹਣੀ ਆ ਦੋਸਤੋ ਫੇਸ ਬਿਊਟੀ, ਬਾਕੀ ਚੰਗੀ ਜਾਤ ਕੁਆਲਿਟੀ ਵਾਲੀ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ, ਕਿਉਂਕਿ ਵੀਹਾਂ ਦਿਨਾਂ ਵਾਂਗੂ ਕੱਚੀ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਜਾਂਦੀ ਹੈ ਦੋਸਤੋ, ਫਿਕਸ ਜਿਹਾ ਹਵਾਨਾ ਦੋਸਤੋ ਦੇਖ ਸਕਦੇ, ਚੰਗਾ ਸੋਹਣਾ ਗਾਇ ਵਾ ਦੋਸਤੋ ਥਣਾਂ ਦੇ ਵਿੱਚ। ਕੱਦ ਕਾਠ ਵੀ ਸੋਹਣਾ, ਕੋਈ ਛੋਟਾ ਕੱਦ ਕਾਠ ਨਹੀਂ ਜਿਹੜੇ ਹਿਸਾਬ ਨਾਲ ਛੋਟੀ ਉਮਰ ਆ। ਤੇ ਬਾਈ ਪ੍ਰਦੀਪ, ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ ਵੀ ਇੱਕ ਦਸ ਹੀ ਮੰਗਦੇ ਆ ਵੀਰੇ।
ਇਹਦਾ ਵੀ ਇੱਕ ਦਸ, ਇਹ ਚੋਂ ਹੀ ਮਾਨਤਾਨ ਕਰ ਦਿਆਂਗੇ।
ਹਾਂਜੀ ਕਰ ਦਾਂਗੇ ਬਾਈ ਉਹਦਾ ਕੋਈ ਗੱਲ।
ਲਓ ਬਈ, ਇਹਦਾ ਰੇਟ ਵੀ ਇੱਕ ਦਸ ਆ। ਇਸ ਤੋਂ ਅੱਗੇ ਤਿੰਨ ਨੰਬਰ ਬਈ ਮੱਝ ਦੀ ਗੱਲ ਕਰ ਲਈਏ।
ਇਹ ਤੀਜਾ ਸੂਆ ਸੂਣੀ ਆ ਵੀਰੇ,
ਦਿਨ ਕਿੰਨੇ ਪਏ ਬਈ ਪ੍ਰਦੀਪ?
ਦਿਨ ਬਾਈ ਸੱਤ ਅੱਠ ਦਿਨ ਲਊਗੀ ਵੀਰੇ ਬਸ।
ਸੱਤ ਅੱਠ ਦਿਨ ਲੈ ਜੂ।
ਹਾਂਜੀ
ਠੀਕ ਆ। ਤੇ ਤੀਜਾ ਸੂਆ ਸੂਣੀ ਹੈ।
ਤੀਜਾ ਸੂਆ ਸੂਣੀ ਵੀਰੇ।
ਠੀਕ ਆ। ਕਿੰਨਾ ਕੁ ਦੁੱਧ ਪਾ ਦਿੰਦੀ ਹੈ ਵੀ ਮਾਲਕਾਂ ਨੇ ਦੱਸਿਆ ਹੋਵੇ?
ਦੁੱਧ ਵੀਰੇ ਘੱਟ ਤੋਂ ਘੱਟ ਕੋਈ ਵੀ ਮੈਂ ਦਸ ਤੋਂ ਬਾਰਾਂ ਕਿਲੋ ਤਾਂ ਆਮਦਨ ਦਿੰਦੀ ਦਿੰਦੀ ਹੈ, ਤੇ ਦਸ ਬਾਰਾਂ ਦੇ ਦੂਗੀ ਬਾਈ ਜੇ ਚੰਗੀ ਸੇਵਾ, ਘੱਟ ਸੇਵਾ ਦਸ ਕਿਲੋ ਨਹੀਂ ਬਾਰਾਂ ਤੇਰਾਂ ਚੋਲੂਗੇ ਵੀਰੇ।
ਠੀਕ ਆ। ਲਓ ਬਈ, ਠੀਕ ਆ। ਲਓ ਬਈ, ਪਤਲੀ ਚਮੜੀ ਦੇ ਵਿੱਚ ਹੈਗੀ ਆ, ਵੇਖ ਸਕਦੇ ਆ। ਦੁੱਧ ਵਾਲੀ ਮੱਝ ਆ। ਬਾਈ ਦਾ ਅਨੁਮਾਨ ਹੀ ਆ ਵੀ ਬਾਰਾਂ ਤੇਰਾਂ ਲੀਟਰ ਦੇ ਲਗਭਗ ਇਹਨੇ ਦੁੱਧ ਦੇ ਦੇਣਾ। ਵੇਖ ਸਕਦੇ ਆ, ਮੱਥੇ ਦੇ ਵਿੱਚ ਚਾਰ ਕਵਾਲ ਦੋਸਤੋ ਚਿੱਟੇ ਹੈਗੇ ਆ, ਪਤਲੀ ਚਮੜੀ ਦੇ ਵਿੱਚ ਆ। ਥਣ ਹਵਾਨਾ ਤੁਹਾਨੂੰ ਵਿਖਾ ਦਿੰਦੇ ਆ। ਸੋਹਣਾ ਦੋਸਤੋ ਮੁੱਠੀ ਚਵਾਈ ਆ ਥਣ ਲੱਗਿਆ ਦੋਸਤੋ, ਵੇਖ ਸਕਦੇ ਆ, ਬਿਲਕੁਲ ਸਾਫ ਸੁਥਰਾ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦੇਣਾ। ਬਿਲਕੁਲ ਠੰਡੀ ਸੀਲ ਆ ਦੋਸਤੋ, ਜੇ ਗੱਲ ਕਰੀਏ ਕੋਈ ਇਹ ਚਾ ਨਹੀਂ ਮੰਨਦੀ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਬਈ ਪ੍ਰਦੀਪ, ਦਿਨ ਕਿੰਨੇ ਲੈ ਜੂਗੀ ਇਹ?
ਸੱਤ ਅੱਠ ਦਿਨ ਲੈ ਜਾਊਗੀ ਵੀਰੇ।
ਸੱਤ ਅੱਠ ਦਿਨ ਲੈ ਜੂਗੀ।
ਹਾਂ
ਠੀਕ ਆ। ਲਓ ਵੀ, ਸਿੰਗ ਬਿਲਕੁਲ ਕੁੰਡਾ, ਪਤਲੀ ਚਮੜੀ ਦੇ ਵਿੱਚ ਆ, ਤੀਜਾ ਸੂਆ ਗੱਭਣ, ਸੱਤ ਅੱਠ ਦਿਨ ਸੂਣ ਚ ਬਾਕੀ ਆ। ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਪ੍ਰਦੀਪ, ਇਹ ਵੀ ਖੋਲ ਲਈ। ਜਿਹੜੇ ਵੀਰ ਦੇ ਪਸੰਦ ਹੋਵੇ ਆਪਦੀ ਇੱਥੇ ਆ ਕੇ ਤਸੱਲੀ ਕਰਕੇ ਸੌਦਾ ਕਰ ਲਿਓ। ਲਓ ਵੀ, ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਬਿਲਕੁਲ ਸਾਫ ਸੁਥਰੀ ਮੱਝ ਆ ਦੋਸਤੋ।
ਬਹੁਤ ਵਿਰਲੀ ਮੱਝ ਨਿਕਲਦੀ ਹੈ ਦੋਸਤੋ, ਕਿਉਂਕਿ ਮੱਝ ਦੀ ਡਿਮਾਂਡ ਜੇ ਗੱਲ ਕਰੀਏ ਬਹੁਤ ਆ, ਮਿਲਦੀ ਬਹੁਤ ਔਖੀ ਆ। ਬਹੁਤ ਵੀਰਾਂ ਦੇ ਫੋਨ ਆਉਂਦੇ ਆ ਦੋਸਤੋ ਵੀ ਮੱਝ ਚਾਹੀਦੀ ਆ, ਤੇ ਫਿਰ ਨਿਕਲਦੀ ਦੋਸਤੋ ਵਿਰਲੀ, ਜ਼ਿਆਦਾ ਨਾ ਗਾਵਾਂ ਦੀਆਂ ਵੀਡੀਓ ਆਈ ਜਾਂਦੀਆਂ ਰਹਿੰਦੀਆਂ। ਤੇ ਮੱਝ ਵੀ ਦੋਸਤੋ ਚੰਗੀ ਆ। ਜੇ ਗੱਲ ਕਰੀਏ ਥੱਲੋਂ ਥਣ ਹਵਾਨਾ ਵੀ ਸਾਫ ਸੁਥਰਾ, ਬਿਲਕੁਲ ਕੁੰਡਾ ਸਿੰਗ ਆ, ਦੁੱਧ ਵਾਲੀ ਮੱਝ ਆ ਦੋਸਤੋ। ਨਾਗ ਜੇ ਗੱਲ ਕਰ ਲਈਏ ਨਾ, ਬਾਈ ਕੋਲੇ ਤਿੰਨੇ ਹੀ ਸਾਫ ਸੁਥਰੇ ਆ। ਬਾਕੀ ਜਿੰਨੀਆਂ ਵੀ ਵੀਡੀਓ ਪਾਈਆਂ ਚੰਗਾ ਨਾਗ ਹੀ ਹੁੰਦਾ ਬਾਈ ਕੋਲ ਤਕਰੀਬਨ, ਕੋਈ ਇਹ ਨਹੀਂ ਗੱਲ ਵੀ ਕਿਸੇ ਪਾਸੋਂ ਕਦੇ ਲਾਂਭਾ ਆਇਆ ਹੋਵੇ। ਬਈ ਪ੍ਰਦੀਪ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਵੀ ਇੱਕ ਦਸ ਹੀ ਕਰਦੇ ਆ ਬਾਈ।
ਇਹਦਾ ਵੀ ਇੱਕ ਦਸ। ਲਓ ਵੀ ਰੇਟ ਤਿੰਨਾਂ ਦਾ ਹੀ ਇੱਕ ਦਸ ਆ। ਜਿਹੜਾ ਵੀ ਨਾਗ ਤੁਹਾਡੇ ਪਸੰਦ ਹੋਵੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ, ਕਿਉਂਕਿ ਦੋ ਨਾਗ ਹੈਗੇ ਆ ਦੋਸਤੋ ਗੱਭਣ ਦੇ ਵਿੱਚ, ਇੱਕ ਦੋਸਤੋ ਗਾਂ ਹੈਗੀ ਆ ਤਾਜ਼ੀ ਸੂਈ ਬਿਲਕੁਲ ਦੋਸਤੋ, ਉਹਦੀ ਤੁਸੀਂ ਇੱਥੇ ਆ ਕੇ ਚਵਾਈ ਕਰ ਸਕਦੇ ਆ। ਕੋਈ ਵੀ ਨਾਗ ਪਸੰਦ ਹੋਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।